ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਤਿੰਨ ਅਪ੍ਰੈਲ ਅੱਜ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵੱਲ ਬੱਦਲਵਾਈ ਇੱਕ ਵੱਡੇ ਤਕੜੇ ਸਿਸਟਮ ਦੇ ਹਿਸਾਬ ਨਾਲ ਕੂਚ ਕਰ ਰਹੀ ਹੈ। ਕਿਆ ਅੱਜ ਮੀਂਹ ਹੋਣ ਦੀ ਸੰਭਾਵਨਾ ਹੈ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ ਹੈ ਤੇ ਕੀ ਹਾਲਾਤ ਨੇ ਬੱਦਲਵਾਈ ਦੇ ਤੇ ਕਦੋਂ ਬੱਦਲਵਾਈ ਪੰਜਾਬ ਵੱਲ ਕੂਚ ਕਰੇਗੀ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਤਾਂ ਅੱਜ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਬੱਦਲਵਾਈ ਪੰਜਾਬ ਦੇ ਪੱਛਮੀ ਹਿੱਸੇ ਤੋਂ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਪਹੁੰਚ ਵੀ ਚੁੱਕੀ ਹੈ। ਤੁਹਾਡੇ ਇਲਾਕੇ ਵਿੱਚ ਇਸ ਸਮੇਂ ਦੇ ਕੀ ਹਾਲਾਤ ਨੇ, ਪਿੰਡ, ਜ਼ਿਲ੍ਹੇ, ਸ਼ਹਿਰ, ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਪੰਜਾਬ ਦੀ ਸਾਡੀ ਇਸ ਰਿਪੋਰਟ ਨੂੰ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ Weather Updates Today ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਜਿਹੜੇ ਬੱਦਲੀ ਸਿਸਟਮ ਨੇ ਫਿਲਹਾਲ ਪੱਛਮੀ ਪਾਸੇ ਤੋਂ ਜੋ ਪੰਜਾਬ ਵੱਲ ਕੂਚ ਕਰ ਰਹੇ ਨੇ, ਇਹਨਾਂ ਦਾ ਜ਼ਿਆਦਾਤਰ ਅਸਰ ਪਹਾੜੀ ਖੇਤਰਾਂ ਵਿੱਚ ਦੇਖਣ ਨੂੰ ਮਿਲੇਗਾ ਅਤੇ ਉੱਤਰੀ ਪੰਜਾਬ ਦੇ ਵਿੱਚ ਇਸ ਦਾ ਅਸਰ ਹੋ ਸਕਦਾ ਹੈ। ਜ਼ਿਲ੍ਹੇ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਲੁਧਿਆਣਾ, ਮੋਗਾ ਅਤੇ ਕੁਝ ਕੁ ਇਲਾਕੇ ਥੋੜ੍ਹੇ ਬਹੁਤੇ ਇਹਨਾਂ ਨੇੜੇ ਤੇੜੇ ਦੇ ਸ਼ਹਿਰਾਂ ਪਿੰਡਾਂ ਦੇ ਵਿੱਚ ਹੋ ਸਕਦਾ ਹੈ ਕਿ ਰਾਤ ਜਾਂ ਅੱਧ ਸ਼ਾਮ ਤੋਂ ਬਾਅਦ ਆਪਾਂ ਨੂੰ ਥੋੜ੍ਹੀ ਬਹੁਤੀ ਬੂੰਦਾਬਾਂਦੀ ਦੀ ਖਬਰਾਂ ਆ ਸਕਦੀਆਂ ਨੇ, ਪਰ ਕੋਈ ਬਹੁਤ ਵੱਡੀ ਪੁਸ਼ਟੀ ਨਹੀਂ ਹੈ ਕਿ ਇਹ ਬਹੁਤ ਜ਼ਿਆਦਾ ਪੰਜਾਬ ਦੇ ਉੱਪਰ ਬੂੰਦਾਬਾਂਦੀ ਜਾਂ ਮੀਂਹ ਦੇ ਹਾਲਾਤ ਬਣਨਗੇ, ਕਿਉਂਕਿ ਜਿਹੜੇ ਸਿਸਟਮ ਨੇ ਇਹ ਕਾਫੀ ਹੱਦ ਤੱਕ ਪਹਾੜੀ ਖੇਤਰਾਂ ਵਿੱਚ ਇਹਨਾਂ ਦਾ ਅਸਰ ਹੋਵੇਗਾ। ਹਵਾ ਦਾ ਰੁੱਖ ਜਿਹੜਾ ਹੈ ਉੱਤਰ ਪੱਛਮੀ ਅਤੇ ਦੱਖਣ ਪੂਰਬੀ ਹੋਣ ਦੇ ਕਾਰਨ ਚੱਕਰਵਾਤੀ ਹਵਾਵਾਂ ਪੰਜਾਬ ਦੇ ਵਿੱਚ ਚੱਲ ਸਕਦੀਆਂ ਨੇ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਥੋੜ੍ਹੇ ਜਿਹਾ ਉਲਟ ਫੇਰ ਅੱਜ ਹੁੰਦਾ ਦਿਖਾਈ ਦੇਵੇਗਾ। ਬੱਦਲਵਾਈ ਦੇ ਕਾਰਨ ਅੱਜ ਦੋ ਤੋਂ ਤਿੰਨ ਡਿਗਰੀ ਤਾਪਮਾਨ ਦਿਨ ਦੇ ਸਮੇਂ ਵੀ ਘਟ ਸਕਦਾ ਹੈ, ਪਰ ਪੱਛਮੀ ਹਵਾ ਚੱਲਣ ਤੋਂ ਬਾਅਦ ਜਦੋਂ ਪੂਰਬੀ ਹਵਾ ਆਵੇਗੀ ਤਾਂ ਗਰਮੈਸ਼ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਅੱਜ ਚੱਕਰਵਾਤੀ ਮਾਹੌਲ ਪੰਜਾਬ ਦੇ ਵਿੱਚ ਹਵਾ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਬੱਦਲਵਾਈ ਵੀ ਆਵੇਗੀ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਥੋੜ੍ਹਾ ਮੌਸਮ ਦੇ ਪੱਖ ਤੋਂ ਖਰਾਬ ਹੁੰਦਾ ਦਿਖਾਈ ਦੇ ਸਕਦਾ ਹੈ। ਬਾਕੀ ਮੀਂਹ ਦੀਆਂ ਸੰਭਾਵਨਾਵਾਂ ਕੋਈ ਬਹੁਤ ਜ਼ਿਆਦਾ ਨਹੀਂ ਹਨ, ਕਿਸਾਨਾਂ ਨੂੰ ਵੱਡੀ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੋ ਪੈਚੀ ਰੂਪ ਦੇ ਵਿੱਚ ਕਿਣਮਣ ਕਣੀ ਜ਼ਰੂਰ ਹੋ ਸਕਦੀ ਹੈ, ਪਰ ਉਸ ਦੇ ਵੀ ਚਾਂਸ ਜਿਹੜੇ ਨੇ ਉਹ ਪੰਦਰਾਂ ਤੋਂ ਵੀਹ ਪਰਸੈਂਟ ਦੇ ਨੇ, ਜ਼ਿਆਦਾ ਚਾਂਸ ਨਹੀਂ ਹਨ। ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਕੋਈ ਬਹੁਤ ਵਿਗੜਦੇ ਹੋਏ ਦਿਖਾਈ ਨਹੀਂ ਦੇਣਗੇ। ਅਗਰ ਕੋਈ ਵੱਡੀ ਸੰਭਾਵਨਾ ਬਣਦੀ ਹੈ ਮੀਂਹ ਦੀ ਤਾਂ ਤੁਹਾਡੇ ਤੱਕ ਜਾਣਕਾਰੀ ਵੀਡੀਓ ਦੇ ਰਾਹੀਂ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।